ਯਾਰ, ਜਾਂ ਤਾਂ ਇੱਥੇ ਸਪੀਚ ਬੰਦ ਕਰ ਦਈਏ ਜਾਂ ਆਹ ਬੰਦ ਕਰ ਲਓ ਯਾਰ। ਉਹ ਐ ਨਹੀਂ ਹੋਣਾ, ਜਾਂ ਤਾਂ ਥੱਲੇ ਆ ਕੇ ਬਹਿ ਜਾਣ ਇੱਥੇ। ਨਹੀਂ, ਐ ਨਹੀਂ ਹੋਣਾ। ਇੱਕ ਤਾਂ ਕਾਂਗਰਸ ਪਾਰਟੀ ਹੈ ਜਿਸ ਨੇ ਦੇਸ਼ ਵਿੱਚ ਲਗਾਤਾਰ ਰਾਜ ਕੀਤਾ, ਜਿਸ ਕਾਂਗਰਸ ਪਾਰਟੀ ਨੇ ਜਦੋਂ ਵੀ ਸਰਕਾਰ ਪੰਜਾਬ ਚ ਆਈ, ਕੰਮ ਕੀ ਕਰਨਾ ਸੀ, ਕੱਲੀ ਉਹਨਾਂ ਨੇ ਇੱਥੇ ਆ ਕੇ, ਯਾਰ ਜਾਂ ਤਾਂ ਇੱਥੇ ਸਪੀਚ ਬੰਦ ਕਰ ਦਈਏ ਜਾਂ ਆਹ ਬੰਦ ਕਰ ਲਓ ਯਾਰ। ਫਿਰ ਕਰ ਲਓ। ਉਹ ਐ ਨਹੀਂ ਹੋਣਾ, ਜਾਂ ਤਾਂ ਥੱਲੇ ਆ ਕੇ ਬਹਿ ਜਾਣ ਇੱਥੇ। ਨਹੀਂ, ਐ ਨਹੀਂ ਹੋਣਾ। ਮੈਂ ਗੱਲ ਕਰ ਰਿਹਾ ਸੀ ਆ ਦਿੱਲੀ ਵਾਲੀਆਂ ਪਾਰਟੀਆਂ ਦੇ ਬਾਰੇ। ਜਿਹੜੀ ਕਾਂਗਰਸ ਪਾਰਟੀ ਹੈ, ਉਹਨਾਂ ਨੇ ਦੇਸ਼ ਵਿੱਚ ਰਾਜ ਕੀਤਾ ਤੇ ਆਪਣੇ ਸੂਬੇ ਵਿੱਚ ਵੀ ਪਿਛਲੇ 50 ਸਾਲਾਂ 'ਚ 15 ਸਾਲ ਉਹਨਾਂ ਦੀ ਸਰਕਾਰ ਬਣੀ, ਪਰ ਇੱਕ ਵੀ ਨਿਸ਼ਾਨੀ ਉਹਨਾਂ ਦੀ ਸਰਕਾਰ ਦੀ ਤੁਹਾਨੂੰ ਸਾਹਮਣੇ ਨਹੀਂ ਮਿਲੂਗੀ। ਕੱਲੀ ਕੰਮ ਨਹੀਂ, ਜਿਹੜਾ ਸਭ ਤੋਂ ਵੱਡਾ ਹਮਲਾ ਇਸ ਕਾਂਗਰਸ ਪਾਰਟੀ ਨੇ ਕੀਤਾ ਖਾਲਸਾ ਜੀ, ਜਿਹੜੇ ਆਪਾਂ ਸਾਰੇ ਭੁੱਲ ਗਏ ਆ। ਸਿਆਣੇ ਕਹਿੰਦੇ ਆ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਉਹ ਕੌਮਾਂ ਕਮਜ਼ੋਰ ਹੋ ਜਾਂਦੀਆਂ। ਮੈਨੂੰ ਲੱਗਦਾ ਆਪਾਂ ਕਮਜ਼ੋਰ ਹੋਣ ਲੱਗ ਗਏ ਆ। ਆਪਾਂ ਭੁੱਲ ਗਏ ਆ ਕਿ ਕਾਂਗਰਸ ਪਾਰਟੀ ਨੇ ਆਪਣੇ ਨਾਲ ਕੀ ਕੀ ਹਮਲੇ ਕੀਤੇ।
ਕਿਵੇਂ ਆਪਣੀ ਨੌਜਵਾਨੀ ਮਾਰੀ, ਕਿਵੇਂ 1 ਜੂਨ, ਜਿਹੜੀ ਹੁਣ 1 ਜੂਨ ਹੈ, ਜਦੋਂ ਵੋਟਾਂ ਪੈਣੀਆਂ, ਯਾਦ ਕਰੋ 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ ਪੰਜਾਬ ਵਿੱਚ, ਗੁਰੂ ਦੀ ਨਗਰੀ ਅੰਮ੍ਰਿਤਸਰ ਵਿੱਚ। 1 ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦੇ ਹੁਕਮ ਦਿੱਤੇ ਸੀ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ। ਉਸੇ ਹੀ ਦਿਨ ਜਦੋਂ ਐਤਕੀਂ ਵੋਟਾਂ ਪੈ ਰਹੀਆਂ। ਖਾਲਸਾ ਜੀ, ਜੇ ਆਪਾਂ ਭੁੱਲ ਜਾਵਾਂਗੇ ਤੇ ਆਪਾਂ ਭੁੱਲ ਤਾਂ ਗਏ ਆ, ਕਿਉਂਕਿ ਮੈਂ ਦੇਖਿਆ 84 ਦੇ ਅੰਦਰ ਕਾਂਗਰਸ ਦੇ ਹੁਕਮ ਤੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਹੋਇਆ। 1985 ਵਿੱਚ ਵੋਟਾਂ ਫਿਰ ਤੋਂ ਪਈਆਂ ਪੰਜਾਬ 'ਚ, ਕਾਂਗਰਸ ਦੇ 35 ਐਮਐਲਏ ਜਿਤਾਤੇ ਤੁਸੀਂ। ਉਹਦੇ ਬਾਅਦ ਦੋ ਵਾਰ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ ਕਾਂਗਰਸ ਦਾ, ਜਿਸ ਪਾਰਟੀ ਨੇ ਆਪਣੇ ਭੈਣ ਭਰਾ ਕਤਲ ਕੀਤੇ ਹੋਣ। ਆਪਾਂ ਨੂੰ ਹੋ ਕੀ ਗਿਆ? ਆਪਣੀ ਰਗਾਂ ਜਿਹੜਾ ਖੂਨ ਸੀ ਉਹਨੂੰ ਹੋ ਕੀ ਗਿਆ? ਤੇ ਫਿਰ ਕਹਿੰਦੇ ਆਪਾਂ ਕਿ ਆਪਾਂ ਬੜੇ ਦਲੇਰ ਹਾਂ। ਮੈਂ ਦੂਜੀ ਗੱਲ ਕਰਨਾ ਚਾਹਣਾ, ਦੂਜੇ ਪਾਸੇ ਜਿਹੜੀ ਸੈਂਟਰ ਦੀ ਪਾਰਟੀ ਹੈ ਉਹ ਭਾਰਤੀ ਜਨਤਾ ਪਾਰਟੀ ਹੈ। ਜਦੋਂ ਤੱਕ ਉਹਦਾ ਸਮਝੌਤਾ ਸ਼੍ਰੋਮਣੀ akali dal ਨਾਲ ਸੀ, ਉਦੋਂ ਉਹਨਾਂ ਨੂੰ ਹਿੰਮਤ ਨਹੀਂ ਪਈ ਕਿ ਖਾਲਸਾ ਪੰਥ ਦੇ ਉੱਤੇ ਹਮਲੇ ਕਰਨ ਤੇ, ਕਿਉਂਕਿ ਉਹ ਡਰਦੀ ਸੀ। ਪਰ ਜਦੋਂ ਸ਼੍ਰੋਮਣੀ akali dal ਨੇ ਕਿਸਾਨੀ ਮੁੱਦੇ ਤੇ ਸਰਕਾਰ ਛੱਡੀ, ਉਹਨਾਂ ਨਾਲ ਨਾਤਾ ਤੋੜਿਆ, ਉਹਦੇ ਬਾਅਦ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੀ ਕੌਮ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਪਿਛਲੇ ਸਾਲਾਂ ਵਿੱਚ ਤਖਤ ਹਜ਼ੂਰ ਸਾਹਿਬ, ਜਿਹੜਾ ਆਪਣੇ ਤਖਤ ਸਾਹਿਬ ਹਨ, ਉਹਦੀ ਕਮੇਟੀ ਦਾ ਕਾਨੂੰਨ ਬਦਲ ਦਿੱਤਾ। ਕਮੇਟੀ ਬਦਲ ਕੇ ਅੱਜ ਉਹਨਾਂ ਨੇ ਆਰਐਸਐਸ ਦੇ ਕੰਟਰੋਲ ਦੇ ਦਿੱਤਾ। ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਵੀ ਆਰਐਸਐਸ ਦਾ ਕਬਜ਼ਾ ਹੋ ਗਿਆ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੇ ਗੁਰੂ ਘਰ ਸੰਭਾਲਦੀ ਹੈ ਦਿੱਲੀ, ਵੋਟਾਂ ਰਾਹੀਂ ਉੱਥੇ ਮੈਂਬਰ ਚੁਣੇ ਜਾਂਦੇ ਹੈ, ਉੱਥੇ ਵੀ ਉਹਨਾਂ ਨੇ ਸਾਰੇ ਮੈਂਬਰ ਤੋੜ ਕੇ ਅੱਜ ਆਰਐਸਐਸ ਨੂੰ ਦੇ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 103 ਸਾਲ ਪਹਿਲੇ ਬਣਾਈ ਗਈ, ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਹੋਈ ਉਸ ਕਮੇਟੀ ਨੂੰ ਤੋੜਨ ਤੇ, ਪਰ ਬੀਜੇਪੀ ਨੇ ਉਹ ਕਮੇਟੀ ਵੀ ਤੋੜ ਕੇ ਹਰਿਆਣੇ ਦੀ ਅਲੱਗ ਕਮੇਟੀ ਬਣਾਤੀ, ਜਿੱਥੇ ਉਹਦੇ ਮੈਂਬਰ ਸਾਰੇ ਹੀ ਆਰਐਸਐਸ ਦੇ ਮੈਂਬਰ ਬਣਾ ਦਿੱਤੇ। ਫਿਰ ਕਦੋਂ ਜਾਗੋਗੇ ਤੁਸੀਂ?
ਆ ਸਾਰਾ ਕੁਝ ਕਿਉਂ ਹੋ ਰਿਹਾ ਹੈ? ਕਿਉਂਕਿ ਤੁਸੀਂ ਆਪਣੀ ਫੌਜ, ਸ਼੍ਰੋਮਣੀ akali dal ਖਾਲਸਾ ਪੰਥ ਦੀ ਫੌਜ, ਪੰਜਾਬੀਆਂ ਦੀ ਫੌਜ ਨੂੰ ਕਮਜ਼ੋਰ ਕਰ ਦਿੱਤਾ ਹੈ।